ਬਹੁਤ ਹੀ ਸਤਿਕਾਰਯੋਗ ਡੀਸੀ ਸਾਹਿਬ ਦੇ ਸਾਹਮਣੇ ਅਸੀਂ ਬੇਨਤੀ ਕਰਨ ਆਏ ਸੀਗੇ ਕਿ melamaghi ਦੀ ਜੋ ਟਿਕਟ ਮਹਿੰਗੀ ਕੀਤੀ ਜਾ ਰਹੀ ਆ, ਉਸ ਨਾਲ ਗਰੀਬ ਤੇ ਆਮ ਲੋਕ ਇਸ ਮੇਲੇ ਤੋਂ ਦੂਰ ਹੋ ਰਹੇ ਆ। ਅੱਜ ਤੋਂ 5-7 ਸਾਲ ਪਹਿਲਾਂ ਇਸ ਮੇਲੇ ਦੀ ਐਂਟਰੀ ਦੀ ਕੋਈ ਫੀਸ ਨਹੀਂ ਸੀ ਹੁੰਦੀ, ਬੱਚੇ ਬੜੇ ਆਰਾਮ ਨਾਲ ਜਾ ਕੇ ਇਸ ਮੇਲੇ ਨੂੰ ਵੇਖ ਲੈਂਦੇ ਸੀ। ਪਰ ਇਹ ਹੁਣ 5-7 ਸਾਲਾਂ ਤੋਂ ਇੱਕ ਨਵਾਂ ਹੀ ਟ੍ਰੈਂਡ ਸ਼ੁਰੂ ਹੋ ਗਿਆ ਹੈ ਕਿ ਬਾਹਰਲੀ ਟਿਕਟ ਹੀ 20 ਰੁਪਏ ਕਰ ਦਿੱਤੀ ਗਈ ਹੈ ਤੇ ਅੰਦਰ 50 ਤੋਂ 200 ਰੁਪਈਆ ਇੱਕ ਝੂਲੇ ਦੀ ਰੇਟ ਲਿਆ ਜਾ ਰਿਹਾ। ਸੋ ਸਾਰੀਆਂ ਸ਼ਹਿਰ ਦੀਆਂ ਸੰਸਥਾਵਾਂ ਜੋ ਸਮਾਜਿਕ ਤੌਰ ਤੇ ਮੁੱਦੇ ਚੱਕਦੀਆਂ, ਉਹ ਡੀਸੀ ਸਾਹਿਬ ਨੂੰ ਬੇਨਤੀ ਕਰਨ ਆਏ ਸੀ, ਉਹ ਮਿਲੇ ਨਹੀਂ। ਐਸਡੀਐਮ ਮੈਡਮ ਨੂੰ ਰਿਟਨ ਤੌਰ ਤੇ ਅਸੀਂ ਮੈਮੋਰੈਂਡਮ ਦਿੱਤਾ ਹੈ ਕਿ ਇਸ ਸੰਬੰਧੀ ਤੁਸੀਂ ਯੋਗ ਕਦਮ ਚੁੱਕੋ, ਬਾਹਰਲੀ ਟਿਕਟ ਜਿਹੜੀ ਆ ਉਹ ਮਾਫ ਕੀਤੀ ਜਾਵੇ ਤੇ ਅੰਦਰਲੀ ਟਿਕਟ ਘੱਟ ਕੀਤੀ ਜਾਵੇ, ਤਾਂ ਕਿ ਆਮ ਲੋਕ ਜਿਹੜੇ ਆ, ਗਰੀਬ ਲੋਕ ਆ, ਮਜ਼ਦੂਰ ਲੋਕ ਆ, ਬੱਚੇ ਆ, ਉਹ ਇਸ ਮੇਲੇ ਦਾ ਆਨੰਦ ਲੈ ਸਕਣ ਤੇ melamaghi ਦੀ ਚੜ੍ਹਤ ਉਸੇ ਤਰ੍ਹਾਂ ਬਣੀ ਰਹਿ ਸਕੇ। ਇਸ ਸੰਬੰਧੀ ਅਸੀਂ ਕੁਝ ਸਮੇਂ ਵਿੱਚ ਹੀ ਐਮਐਲਏ ਸਾਹਿਬ ਨੂੰ ਵੀ ਮਿਲ ਕੇ ਬੇਨਤੀ ਕਰਾਂਗੇ ਤੇ ਫੇਰ ਸਮਾਂ ਕੱਢ ਕੇ ਅਸੀਂ ਡੀਸੀ ਸਾਹਿਬ ਨੂੰ ਵੀ ਫੇਰ ਬੇਨਤੀ ਕਰਾਂਗੇ ਤੇ ਮੇਲੇ ਵਾਲੀ ਥਾਂ ਤੇ ਅਸੀਂ ਵਿਰੋਧ ਪ੍ਰਦਰਸ਼ਨ ਵੀ ਕਰਨ ਦਾ ਫੈਸਲਾ ਕੀਤਾ ਹੈ ਕਿ ਜੇਕਰ ਇਹ ਲੋਕਾਂ ਦੀ ਮੰਗ ਨੂੰ ਪ੍ਰਵਾਨ ਨਾ ਕੀਤਾ ਗਿਆ ਤੇ ਸ਼ਹਿਰ ਦੇ ਲੋਕ ਮੇਲੇ ਵਾਲੀ ਥਾਂ ਤੇ ਵਿਰੋਧ ਪ੍ਰਦਰਸ਼ਨ ਵੀ ਕਰਨਗੇ ਕਿ ਇਹ ਪੈਸੇ ਦੀ ਜਿਹੜੀ ਲੋਕਾਂ ਦੀ ਲੁੱਟ ਹੋ ਰਹੀ ਆ, ਇਹ ਬੰਦ ਕੀਤੀ ਜਾਵੇ। ਧੰਨਵਾਦ।
ਟੈਂਡਰਕਾਰਾਂ ਦਾ ਕਹਿਣਾ ਹੈ ਜੀ, ਜਿਹੜੀ ਬੋਲੀ ਦੀ ਰਕਮ ਹੈ, ਮੇਲੇ ਦੀ ਰਕਮ ਆ, ਦਿਨੋਂ ਦਿਨ ਵੱਧਦੀ ਜਾ ਰਹੀ ਹੈ, ਉਹਨਾਂ ਦੀ ਮਜਬੂਰੀ ਹੈਗੀ ਹੈ ਟਿਕਟ ਵਧਾਉਣ।
ਉਹਨਾਂ ਦੀ ਤਾਂ ਮਜਬੂਰੀ ਆ, ਪਰ ਅਸੀਂ ਚਾਹੁੰਦੇ ਹਾਂ ਕਿ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਦੀ ਕੋਈ ਮਜਬੂਰੀ ਨਹੀਂ। ਜੇ 50 ਲੱਖ 'ਚ ਮੇਲਾ ਹੋ ਜਾਊਗਾ ਤਾਂ ਵੀ ਕੋਈ ਨਹੀਂ ਤੇ ਜੇ ਕਰੋੜ 'ਚ ਮੇਲਾ ਹੋ ਜਾਊਗਾ ਤਾਂ ਵੀ ਕੋਈ ਨਹੀਂ। ਸਰਕਾਰਾਂ ਨੂੰ ਇਸ 50, 20, 50 ਲੱਖ ਨਾਲ ਕੋਈ ਫਰਕ ਨਹੀਂ ਪੈਂਦਾ, ਪਰ ਆਮ ਲੋਕਾਂ ਦੀ ਜੇਬ ਤੇ ਬਹੁਤ ਮੇਲਾ ਭਾਰੀ ਪੈਣ ਲੱਗ ਪਿਆ। ਸੋ ਅਸੀਂ ਦੋਨੋਂ ਹੱਥ ਜੋੜ ਕੇ ਡੀਸੀ ਸਾਹਿਬ ਨੂੰ, ਐਮਐਲਏ ਸਾਹਿਬ ਨੂੰ ਬੇਨਤੀ ਕਰਦੇ ਹਾਂ ਕਿ ਆਪ ਨਿੱਜੀ ਦਖਲ ਕਰ ਦੇ ਕੇ ਇਸ ਮੇਲੇ ਦੀ ਰੇਟ ਨੂੰ ਘਟਾਇਆ ਜਾਵੇ, ਐਂਟਰੀ ਫੀਸ ਬੰਦ ਕੀਤੀ ਜਾਵੇ।
ਜੇਕਰ ਐਂਟਰੀ ਫੀਸ ਨਹੀਂ ਘਟਦੀ ਤਾਂ ਫਿਰ ਤੁਹਾਡਾ ਕੀ?
ਫਿਰ ਅਸੀਂ ਸਾਰੀਆਂ ਸੰਸਥਾਵਾਂ ਮਿਲ ਕੇ ਕੋਈ ਸਾਂਝਾ ਫੈਸਲਾ ਕਰਾਂਗੇ ਤੇ ਵਿਰੋਧ ਪ੍ਰਦਰਸ਼ਨ ਕਰਾਂਗੇ।